ਸਤਿ ਸ਼੍ਰੀ ਅਕਾਲ, ਮੇਰਾ ਨਾਮ ਡਾਕਟਰ Gurkirat Singh ਹੈ। ਮੈਂ ਐਜ਼ ਅ ਮੈਡੀਕਲ ਅਫਸਰ ਆਮ ਆਦਮੀ ਕਲੀਨਿਕ ਮੁਜ਼ੱਫਰਪੁਰ ਦੇ ਵਿੱਚ ਆਪਣੇ ਪਿਛਲੇ ਤਿੰਨ ਮਹੀਨਿਆਂ ਤੋਂ ਸੇਵਾਵਾਂ ਨਿਭਾ ਰਿਹਾ ਹਾਂ। ਇੱਥੇ ਅੱਸੀ ਪ੍ਰਕਾਰ ਦੀਆਂ ਦਵਾਈਆਂ ਜਿਹੜੀਆਂ ਨੇ ਉਹ ਬਿਲਕੁਲ ਮੁਫਤ ਦਿੱਤੀਆਂ ਜਾਂਦੀਆਂ ਹਨ, ਜਿਨ੍ਹਾਂ ਵਿੱਚ ਕਿ ਬੀਪੀ ਤੋਂ ਲੈ ਕੇ ਸ਼ੂਗਰ ਤੋਂ ਲੈ ਕੇ ਬੁਖਾਰ ਦੀ ਕਿਸੇ ਵੀ ਪ੍ਰਕਾਰ ਦੀ ਦਵਾਈ ਹੈ ਅਤੇ ਚਾਲੀ ਤੋਂ ਵੱਧ ਪ੍ਰਕਾਰ ਦੇ ਜਿਹੜੇ ਟੈਸਟ ਨੇ ਉਹ ਵੀ ਬਿਲਕੁਲ ਮੁਫਤ ਕੀਤੇ ਜਾਂਦੇ ਹਨ, ਜਿਨ੍ਹਾਂ ਦੇ ਵਿੱਚ ਬਾਹਰ ਤਕਰੀਬਨ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਰੁਪਏ ਦਾ ਖਰਚਾ ਆਉਂਦਾ, ਜਿੱਦਾਂ ਕਿ ਇੱਕ ਸੀ ਬੀ ਸੀ ਹੋ ਗਿਆ, ਲਿਪਿਡ ਹੋ ਗਿਆ ਅਤੇ ਹੋਰ ਲਿਵਰ ਦੇ ਟੈਸਟ ਅਤੇ ਕਿਡਨੀ ਦੇ ਵੀ ਜਿਹੜੇ ਉਹ ਪ੍ਰਕਾਰ ਦੇ ਟੈਸਟ ਜਿਹੜੇ ਇੱਥੇ ਕੀਤੇ ਜਾਂਦੇ ਹਨ। ਇੱਥੋਂ ਇੱਕ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦੇ ਹਰ ਪ੍ਰਕਾਰ ਦੇ ਅਮੀਰ ਅਤੇ ਗਰੀਬ ਸਾਰੇ ਪ੍ਰਕਾਰ ਦੇ ਵਿਅਕਤੀ ਇੱਥੋਂ ਦਵਾਈਆਂ ਲੈਂਦੇ ਹਨ। ਇਹ ਆਮ ਆਦਮੀ ਕਲੀਨਿਕ ਖੁੱਲ੍ਹਣ ਨਾਲ ਜਿਹੜੇ ਪਹਿਲਾਂ ਲੋਕ ਜਿੱਦਾਂ ਪ੍ਰਾਈਵੇਟ ਹੋਸਪਿਟਲਾਂ ਦੇ ਵਿੱਚ ਜਾ ਕੇ ਕਾਫੀ ਖਰਚੇ ਨਾਲ ਆਪਣੇ ਬਿਮਾਰੀ ਦਾ ਇਲਾਜ ਕਰਵਾਉਂਦੇ ਸੀ, ਟੈਸਟ ਕਰਵਾਉਂਦੇ ਸੀ, ਉਹ ਹੁਣ ਬਿਲਕੁਲ ਇੱਥੇ ਉਹਨਾਂ ਨੂੰ ਬਿਲਕੁਲ ਘਰ ਦੇ ਕੋਲ ਹੀ ਸੁਵਿਧਾ ਜਿਹੜੀ ਆ ਉਹ ਪ੍ਰਾਪਤ ਹੁੰਦੀ ਪਈ ਹੈ। ਆਮ ਆਦਮੀ ਕਲੀਨਿਕ ਦਾ ਸਟਾਫ ਵੀ ਕਾਫੀ ਕੋਆਪਰੇਟਿਵ ਹੈ ਅਤੇ ਟਾਈਮ ਟੂ ਟਾਈਮ ਅਸੀਂ ਪੇਸ਼ੈਂਟ ਤੋਂ ਫੀਡਬੈਕ ਵੀ ਲੈਂਦੇ ਰਹਿੰਦੇ ਹਨ ਅਤੇ ਉਸ ਤਰੀਕੇ ਨਾਲ ਜਿਸ 'ਤੇ ਕੋਈ ਅਸੀਂ ਸੁਧਾਰ ਕਰਨਾ ਹੋਏ ਤੇ ਉਹ ਵੀ ਕਰਦੇ ਹਾਂ। ਇਹ ਆਮ ਆਦਮੀ ਕਲੀਨਿਕ ਪੰਜਾਬ ਦੇ ਵਿੱਚ ਸਾਢੇ ਅੱਠ ਸੌ ਤੋਂ ਵੱਧ ਹੁਣ ਤੱਕ ਖੁੱਲ੍ਹ ਚੁੱਕੇ ਹਨ ਅਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ। ਅਸੀਂ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਅੱਗੇ ਵੀ ਆਮ ਆਦਮੀ ਕਲੀਨਿਕ ਜਿਹੜੀਆਂ ਆਪਣੀਆਂ ਸੇਵਾਵਾਂ ਨੇ ਉਹ ਲੋਕਾਂ ਤੱਕ ਪਹੁੰਚਾਉਂਦੇ ਰਹਿਣਗੇ। ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਦਿਲੋਂ ਸ਼ੁਕਰੀਆ ਕਰਦਾ ਹਾਂ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਅਤੇ ਲੋਕ ਇਸ ਦਾ ਕਾਫੀ ਫਾਇਦਾ ਉਠਾ ਰਹੇ ਹਨ ਅਤੇ ਸਾਨੂੰ ਵੀ ਲੋਕਾਂ ਦੀ ਸੇਵਾ ਕਰਨ ਦਾ ਜਿਹੜਾ ਸ- ਮੌਕਾ ਹੈ ਉਹ ਪ੍ਰਾਪਤ ਹੋਇਆ।